ਯਾਰ ਮਨਿੰਦਰ, ਕੰਮਾਂ ਕਾਰਾਂ 'ਚ ਨਾ ਹੁਣ ਪਹਿਲਾਂ ਵਾਲੀ ਗੱਲਬਾਤ ਰਹੀ ਨਹੀਂ ਯਾਰ।
ਸਾਰੀ ਮਾਰਕੀਟ ਹੀ ਠੰਡੀ ਹੈ ਵੀਰੇ।
ਪਤਾ ਨਹੀਂ ਯਾਰ, ਪਹਿਲਾਂ ਹੁੰਦੇ ਸੀ ਸਵਾਦ ਕੰਮ ਕਰਨ ਦੇ।
ਉਹ ਤਾਂ ਹੈ।
ਹੈ ਕਿ ਨਹੀਂ?
ਆਉਣਗੇ, ਉਹ ਵੀ ਦਿਨ ਆਉਣਗੇ ਵਾਪਸ।
ਚਲੋ, ਉਹ ਵੀ ਆ ਹੀ ਜਾਣਗੇ। ਪਰ ਜਦੋਂ ਮੈਂ ਨਾ ਕਈ ਵਾਰ ਪੁਰਾਣੀਆਂ ਗੱਲਾਂ ਯਾਦ ਕਰਦਾ ਹੁੰਦਾ, ਘਰੋਂ ਬਾਪੂ ਨਾਲ ਜਾਣਾ, ਜੇਬ 'ਚ ਪੈਸੇ ਤੇ ਝੋਲੇ 'ਚ ਸਮਾਨ।
ਸਹੀ ਗੱਲ ਆ।
ਤੇ ਅੱਜ ਕੱਲ੍ਹ ਦਾ ਦੇਖ ਲੈ ਟਾਈਮ। ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਸਰਕਾਰ?
ਠੀਕ ਹੈ ਭਾਜੀ।
ਠੀਕ ਹੈ?
ਹਾਂਜੀ ਭਾਜੀ।
ਉਹ ਕਰਿਆ ਹੈ ਕੰਮ ਜਿਹਾ?
ਨਹੀਂ ਭਾਜੀ, ਗਿਆ ਨਹੀਂ ਜੀ ਮੈਂ।
ਕੀ ਹੋ ਗਿਆ ਤੈਨੂੰ ਸਰਕਾਰ? ਜ਼ਰੂਰੀ ਸੀ ਯਾਰ, ਕੰਮ ਕਰਨ ਵਾਲਾ ਸੀਗਾ। ਕੀ ਹੋ ਗਿਆ, ਮੂੰਹ ਲਟਕਾਇਆ ਤੈਂ?
ਉਹ ਭਾਜੀ, ਕੋਈ ਨਹੀਂ, ਮੈਂ ਬਾਅਦ ਚੋਂ ਆ ਜਾਂਦਾ।
ਮੈਂ ਆ ਜਾਵਾਂ, ਗੱਲ ਕਰਨੀ ਕੋਈ ਜ਼ਰੂਰੀ?
ਉਹ ਲੈ ਯਾਰ, ਤੂੰ ਕਿਹੜਾ ਜਾਣਦਾ ਨਹੀਂ, ਪਹਿਲੀ ਵਾਰ ਮਿਲਿਆ ਹੈ। ਮਨਿੰਦਰ ਘਰ ਦਾ ਦੋਸਤ ਆ ਮੇਰਾ ਇਹ ਯਾਰ, ਘਰ ਦਾ ਮੈਂਬਰ ਆ ਆਪਣਾ। ਕੀ ਹੋ ਗਿਆ, ਦੱਸ ਮੈਨੂੰ।
ਭਾਜੀ, ਮੈਂ ਕੰਮ ਛੱਡਣਾ ਚਾਹੁੰਦਾ ਜੀ।
ਸਰਕਾਰ, ਕੰਮ ਛੱਡਣਾ ਚਾਹੁੰਦਾ ਤੂੰ? ਕੀ ਗੱਲ ਹੋ ਗਈ? ਘਰੋਂ ਲੜ ਕੇ ਆਇਆ?
ਨਹੀਂ ਨਹੀਂ ਭਾਜੀ, ਘਰੋਂ ਨਹੀਂ ਲੜ ਕੇ ਆਇਆ। 2 ਸਾਲ ਹੋ ਗਏ ਭਾਜੀ ਮੈਨੂੰ, ਹਾਲੇ ਤੱਕ ਬਸ 2000 ਰੁਪਇਆ ਵਧਾਇਆ ਤੁਸੀਂ, ਤੇ 15,000 'ਚ ਕਿੱਥੇ ਅੱਜ ਕੱਲ੍ਹ ਗੁਜ਼ਾਰਾ ਹੁੰਦਾ? ਭਾਜੀ, ਤੁਸੀਂ ਦੱਸੋ, 15,000 'ਚ ਕਿੱਥੇ ਗੁਜ਼ਾਰਾ ਹੁੰਦਾ ਅੱਜ ਕੱਲ੍ਹ?
ਹੈ ਤਾਂ ਔਖਾ, ਪਰ ਕੋਈ ਦਿੱਕਤ ਪਰੇਸ਼ਾਨੀ ਹੁੰਦੀ, ਪਹਿਲਾਂ ਗੱਲ ਕਰ ਲਈ ਦੀ ਨਾ ਖੁੱਲ੍ਹ ਕੇ।
ਭਾਜੀ, ਮੈਨੂੰ ਫਿਰ ਚੰਗਾ ਵੀ ਨਹੀਂ ਲੱਗਦਾ। ਮੈਂ ਵੇਟ ਕਰਦਾ ਸੀ, ਮੈਂ ਕਿਹਾ ਭਾਜੀ ਸ਼ਾਇਦ ਹੁਣ ਵਧਾਉਣਗੇ, ਹੁਣ ਵਧਾਉਣਗੇ।
ਤੇ ਇਹਨਾਂ ਦਾ ਭਰਾ ਵੈਸੇ ਹੀ ਵਰਤਦੀ ਭਰਾਵਾਂ ਵਾਂਗ ਆ ਉਹ, ਤੈਨੂੰ ਫੈਮਿਲੀ ਵਾਂਗ ਤਾਂ ਰੱਖਿਆ ਹੋਇਆ ਇਹਨਾਂ ਨੇ। ਮੈਂ ਤਾਂ ਜਿੰਨੀ ਵਾਰ ਆਇਆ, ਮੈਂ ਕਦੇ ਦੇਖਿਆ ਨਹੀਂ ਕੋਈ ਵਰਕਰ ਸਮਝ ਕੇ ਤਾਂ ਕਦੇ ਇਹਨਾਂ ਨੇ ਨਾ ਤੈਨੂੰ ਉੱਚੀ ਆਵਾਜ਼ 'ਚ ਕਦੇ ਮੇਰੇ ਹਿਸਾਬ ਨਾਲ ਬੋਲਿਆ ਕਦੇ। ਪਿਆਰ ਨਾਲ ਹੀ ਗੱਲ ਕਰਦੇ ਆ, ਨਾਲੇ ਪਿਆਰ ਨਾਲ ਹੀ ਤੇਰੇ ਨਾਲ ਸਾਰਾ ਰਹਿੰਦੇ ਆ।
ਪਰ ਭਾਜੀ, ਪਿਆਰ ਨਾਲ ਢਿੱਡ ਨਹੀਂ ਨਾ ਭਰਦਾ।
ਨਹੀਂ, ਉਹ ਤਾਂ ਹੈ, ਪੈਸੇ ਤਾਂ ਵੀਰੇ ਹੈ ਹੀ ਜ਼ਰੂਰੀ, ਤੁਹਾਨੂੰ ਪਤਾ ਉਹ ਤਾਂ।
ਸਰਕਾਰ, ਇੱਕ ਗੱਲ ਕਹਾਂ ਤੈਨੂੰ? ਕਿੰਨੇ ਸਾਲ ਹੋ ਗਏ ਤੈਨੂੰ ਮੇਰੇ ਕੋਲ ਕੰਮ ਕਰਦਿਆਂ?
2 ਸਾਲ ਹੋ ਗਏ ਭਾਜੀ।
2 ਸਾਲ ਹੋ ਗਏ। ਜਿਸ ਹਿਸਾਬ ਨਾਲ ਆਪਣਾ ਕੰਮ ਆ ਜਾਂ ਮੇਰੀ ਸਮਰੱਥਾ, ਮੈਂ ਉਸ ਹਿਸਾਬ ਨਾਲ ਤੇਰੀ ਤਨਖਾਹ ਵਧਾਈ ਜਾਂ ਨਹੀਂ ਵਧਾਈ, ਤੂੰ ਦੱਸ।
2000 ਵਧਿਆ ਭਾਜੀ 2 ਸਾਲਾਂ 'ਚ।
ਤੇ ਸਰਕਾਰ, ਕੰਮ ਦੇ ਹਿਸਾਬ ਨਾਲ ਹੀ ਤਨਖਾਹ ਵਧਾਈ ਜਾਂਦੀ ਹੈ। ਹੁਣ ਜੇ ਤੂੰ ਕਹਿੰਦਾ ਕਿ ਮੈਂ ਲੱਗਦੇ ਨੂੰ ਹੀ ਤੈਨੂੰ 10,000 ਤਨਖਾਹ ਦੇ ਦੇਵਾਂ, ਤੇ ਉਹ ਤਾਂ ਨਹੀਂ ਨਾ ਹੋ ਸਕਦਾ। ਪਰ ਮੈਨੂੰ ਇਹ ਵੀ ਪਤਾ, ਜਦੋਂ ਤੂੰ ਮੇਰੇ ਕੋਲੇ ਆਇਆ ਸੀ, ਤੂੰ 8000 ਦਾ ਕੰਮ ਵੀ ਨਹੀਂ ਸੀ ਕਰਦਾ, ਪਰ ਮੈਂ ਉਦੋਂ ਵੀ ਤੈਨੂੰ 13,000 ਦਿੰਦਾ ਸੀ। ਤੇ ਅੱਜ ਜਦੋਂ 2 ਸਾਲਾਂ ਬਾਅਦ ਮੈਂ ਫਿਰ ਤੈਨੂੰ 13 ਦੀ ਜਗ੍ਹਾ ਹੁਣ 15 ਦਿੰਦਾ, ਤੇ ਕੰਮ ਤੂੰ ਭਾਵੇਂ ਵੱਧ ਕਰਦਾ, ਭਾਵੇਂ ਘੱਟ ਕਰਦਾ, ਮੈਂ ਕਦੇ ਤੈਨੂੰ ਕਿਹਾ?
ਦੱਸ।
ਨਹੀਂ ਭਾਜੀ, ਕਿਹਾ ਨਹੀਂ ਭਾਜੀ, ਪਰ ਤੁਹਾਨੂੰ ਪਤਾ ਘਰ ਦੀ ਵੀ ਜ਼ਿੰਮੇਵਾਰੀਆਂ ਨੇ। ਸਵੇਰੇ ਟਾਈਮ 'ਤੇ ਆਉਂਦਾ ਭਾਜੀ, ਪੂਰਾ ਕੰਮ ਨਿਬੇੜ ਕੇ ਜਾਂਦਾ।
ਸਰਕਾਰ, ਤੇਰੀ ਜ਼ਿੰਮੇਵਾਰੀ, ਤੂੰ ਜ਼ਿੰਮੇਵਾਰੀ ਸਮਝਦਾ ਵੀ ਹੈ, ਤਾਂ ਹੀ ਤੈਨੂੰ ਕਹਿਣਾ। ਕੋਈ ਗੱਲ ਨਹੀਂ, ਟਾਈਮ ਥੋੜਾ ਉੱਪਰ ਨੀਚੇ ਚੱਲਦਾ ਰਹਿੰਦਾ, ਪਰ ਮੈਂ ਤੈਨੂੰ ਬਾਕੀ ਯਾਰ ਜਿੱਦਾਂ ਦੀ ਤੂੰ ਗੱਲ ਕਰਤੀ ਨਾ, ਮਨ ਖੱਟਾ ਕਰਤਾ ਯਾਰ ਸਰਕਾਰ ਮੇਰਾ ਤੂੰ।
ਭਾਜੀ, ਤੁਸੀਂ ਮੇਰੀ ਵੀ ਗੱਲ ਨੂੰ ਸਮਝੋ ਭਾਜੀ, ਗੁੱਸਾ ਕਰਨ ਵਾਲੀ ਗੱਲ ਨਹੀਂ। ਮਨਿੰਦਰ ਭਾਈ, ਤੁਸੀਂ ਦੱਸੋ, ਮੈਂ ਸਵੇਰੇ 9 ਵਜੇ ਪੂਰੇ ਆ ਜਾਂਦਾ, 3 ਵਜੇ ਘਰੇ ਜਾਂਦਾ ਜੀ। ਪੁੱਛ ਲਓ ਭਾਈ ਤੋਂ, ਜੇ ਮੈਂ ਇੱਕ ਵੀ ਦਿਨ ਕਦੇ ਐਂ ਕਿਹਾ ਹੋਵੇ ਭਾਜੀ ਮੈਂ ਜਲਦੀ ਜਾਣਾ ਜਾਂ ਮੈਂ ਛੁੱਟੀ ਲੈਣੀ। 2 ਸਾਲਾਂ 'ਚ ਮਸਾਂ ਹੀ ਮੈਂ ਕਿਤੇ 3 ਜਾਂ 4 ਛੁੱਟੀਆਂ ਲਈਆਂ ਹੋਣਗੀਆਂ, ਉਹ ਵੀ ਜੇ ਬਹੁਤ ਮਜਬੂਰੀ ਹੋਵੇ, ਨਹੀਂ ਤਾਂ ਮੈਂ ਤਾਂ ਛੁੱਟੀ ਵੀ ਨਹੀਂ ਲੈਂਦਾ ਭਾਜੀ।
ਸਰਕਾਰ, ਇਹ ਤੇਰੀ ਸਿਫਤ ਹੈ ਜਿਹੜੀ ਮੈਂ ਤੇਰੀ ਪਿੱਠ ਪਿੱਛੇ ਵੀ ਕਰਦਾ ਕਿ ਤੂੰ ਕਦੇ ਛੁੱਟੀ ਨਹੀਂ ਕਰਦਾ, ਤੂੰ ਕੰਮ ਦੀ ਕੁਤਾਹੀ ਨਹੀਂ ਕਰਦਾ। ਇਹ ਤੇਰੀ ਸਿਫਤ ਹੈ ਤੇ ਸਿਫਤ ਬਣਦੀ ਵੀ ਹੈ। ਤੇ ਨਾਲੇ ਤੈਨੂੰ ਮੈਂ ਇੱਕ ਗੱਲ ਹੋਰ ਵੀ ਕਹੀ ਹੋਈ ਹੈ ਸਰਕਾਰ, ਕਿ 9 ਤੋਂ ਲੈ ਕੇ 2 ਵਜੇ ਤੱਕ ਜੇ ਤੂੰ ਮੇਰੇ ਕੋਲ ਕੰਮ ਕਰਦਾ ਤੇ ਉਸ ਤੋਂ ਬਾਅਦ ਤੂੰ ਕੋਈ ਪਰਸਨਲ ਕੰਮ ਵੀ ਕਰ ਸਕਦਾ ਆਪਣਾ, ਜੇ ਤੇਰਾ ਮਨ ਕਰਦਾ। ਜੇ ਚਾਰ ਪੈਸੇ ਤੇਰੇ ਬਣਦੇ ਆ, ਮੈਨੂੰ ਕੀ ਇਤਰਾਜ਼ ਹੈ?
ਭਾਜੀ, ਪਰ ਤੁਹਾਨੂੰ ਵੀ ਪਤਾ ਫਿਰ 2 ਵਜੇ ਜਾਂਦਾ, ਉਸ ਤੋਂ ਬਾਅਦ ਲੰਚ ਲੁੰਚ ਕਰਾਂਗਾ, ਕਿੰਨਾ ਕੁ ਟਾਈਮ ਰਹੂਗਾ, ਅਤੇ ਸ਼ਾਮ ਨੂੰ ਫਿਰ ਯਾਰਾਂ ਦੋਸਤਾਂ ਨਾਲ ਵੀ ਉੱਠਣਾ ਬੈਠਣਾ ਹੁੰਦਾ ਆ। ਹੁਣ ਕਿੰਨੇ ਕਿੰਨੇ ਕੰਮ ਕਰਾਂਗਾ ਭਾਜੀ, ਦੋ ਦੋ ਨੌਕਰੀਆਂ ਕਰਾਂਗਾ, ਚੰਗਾ ਥੋੜ੍ਹੀ ਲੱਗਦਾ।
ਦੇਖ,
ਕਈਆਂ ਦੇ ਸਾਰੀ ਦਿਹਾੜੀ ਲਾ ਕੇ ਵੀ ਇੰਨੇ ਪੈਸੇ ਨਹੀਂ ਬਣਦੇ, ਤਨਖਾਹ ਨਹੀਂ ਆਉਂਦੀ 14-15 ਹਜ਼ਾਰ ਤਾਂ ਫਿਰ ਆਪਾਂ 5, 4-5 ਘੰਟੇ ਲਾ ਕੇ ਸ਼ਾਮੀ ਤੋਂ ਸ਼ਿਫਟ ਵੀ ਇੱਕ ਹੋਰ ਕਰ ਸਕਦਾ ਨਾ ਜੇ ਕਰਨੀ ਆ ਚਾਹੁੰਦਾ ਤਾਂ।
ਭਾਜੀ, ਮੇਰੇ ਤੋਂ ਨਹੀਂ ਸ਼ਿਫਟ ਹੁੰਦੀ ਜੀ, ਸੌਰੀ। ਮੈਂ ਭਾਜੀ, ਮੈਨੂੰ ਪਤਾ ਤੁਹਾਨੂੰ ਵੀ ਬੁਰਾ ਲੱਗਦਾ ਹੋਣਾ, ਪਰ ਮੈਂ ਗਲਤ ਨਹੀਂ ਹੈਗਾ ਭਾਜੀ। ਮੈਂ ਬਸ ਹਿਸਾਬ ਮੈਂ ਕਹਿੰਦਾ ਸੀਗਾ ਜੇ ਤੁਸੀਂ ਕਰ ਦਿੰਦੇ ਤੇ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਜੀ, ਪੈਸੇ ਮੈਨੂੰ ਅੱਜ ਨਹੀਂ ਚਾਹੀਦੇ, ਪੈਸੇ ਚਾਹੇ ਤੁਸੀਂ ਮੈਨੂੰ ਹਫ਼ਤੇ ਬਾਅਦ ਦੇ ਦਿਓ, ਕੋਈ ਗੱਲ ਨਹੀਂ।
ਦੇਖ, ਜੋ ਤੇਰਾ ਹਿਸਾਬ ਬਣਦਾ ਤੂੰ ਮੈਨੂੰ ਦੱਸ ਦੇ, ਮੇਰੇ ਤੋਂ ਲੈ ਲਾ, ਮੈਨੂੰ ਕੋਈ ਨਹੀਂ। ਮੈਂ ਅੱਜ ਵੀ ਪੈਸੇ ਦੇਣੇ ਆ, ਮੈਂ ਕੱਲ ਵੀ ਦੇਣੇ ਆ। ਮੈਂ ਕਿਸੇ ਦਾ ਹੱਕ ਮਾਰਨ ਵਾਲਾ ਨਹੀਂ ਹੈਗਾ। ਦੱਸ ਕਿੰਨੇ ਦਿਨ ਤੇਰੇ ਲੱਗੇ ਆ?
ਅੱਜ ਦਾ ਦਿਨ ਨਾ ਗਿਣੋ ਭਾਜੀ, ਪਰ ਕੱਲ੍ਹ ਤੱਕ ਮੇਰੇ 9000 ਰੁਪਇਆ ਹੋ ਗਿਆ ਭਾਜੀ।
ਸਰਕਾਰ, ਅੱਜ ਦਾ ਦਿਨ ਕਿਉਂ ਨਾ ਗਿਣਾ, ਅੱਜ ਦਾ ਦਿਨ ਵੀ ਗਿਣਨਾ ਵਾ। ਅੱਜ ਦਾ ਦਿਨ ਪਾ ਕੇ ਕਿੰਨੇ ਹੋ ਗਏ?
9500 ਹੋ ਗਿਆ ਭਾਜੀ।
9500 ਹੋ ਗਿਆ।
ਹਾਂਜੀ। ਮਨਿੰਦਰ ਭਾਜੀ, ਪਲੀਜ਼ ਤੁਸੀਂ ਭਾਜੀ ਨੂੰ ਸਮਝਾਓ ਕਿ ਮੈਂ ਕੋਈ ਗੁੱਸੇ ਨਾਲ ਨਹੀਂ ਚੱਲਿਆ ਭਾਜੀ, ਪਰ
ਨਹੀਂ, ਉਹ ਗੁੱਸਾ ਨਹੀਂ ਕਰ ਰਿਹਾ, ਤੂੰ ਇੱਕੋ ਦਮ ਇਹੋ ਜਿਹੀ ਨਿਊਜ਼ ਦੇਤੀ ਨਾ, ਅਗਲਾ ਸ਼ੌਕਡ ਹੋ ਗਿਆ। ਉਸ ਨਾਲ ਥੋੜ੍ਹਾ ਬੰਦੇ ਨੂੰ ਹੋ ਹੀ ਜਾਂਦਾ, ਜਿੰਨਾ ਪਿਆਰ ਬਣਿਆ ਹੋਵੇ ਨਾ ਫੈਮਿਲੀ 'ਚੋਂ ਕੋਈ ਇੱਦਾਂ ਹੁੰਦਾ ਨਾ ਮੈਂਬਰ, ਤਾਂ ਹੁੰਦਾ ਹੀ ਇੱਕੋ ਦਮ।
ਲੈ ਸਰਕਾਰ, ਇਹ 9500 ਰੁਪਈਆ ਤੇ ਪੂਰਾ ਹੈ, ਅੱਜ ਦੇ ਵੀ ਹੈ, ਕੱਟੇ ਨਹੀਂ ਹੈਗੇ ਮੈਂ।
Thank you ਭਾਜੀ।
ਮੈਨੂੰ ਪਤਾ ਤੇਰਾ ਨਹੀਂ ਸਰਦਾ, ਮੈਂ ਕੋਈ ਤੇਰੇ ਨਾਲ ਗੁੱਸੇ ਨਹੀਂ ਹੈ ਸਰਕਾਰ, ਤੇ ਮੇਰੇ ਦਰਵਾਜ਼ੇ ਹਮੇਸ਼ਾ ਤੇਰੇ ਲਈ ਖੁੱਲ੍ਹੇ ਨੇ।
ਠੀਕ ਹੈ ਭਾਜੀ, ਠੀਕ ਹੈ ਭਾਜੀ।
ਫਿਰ ਵੀ ਜੇ ਕਦੇ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਤੇ ਤੂੰ ਸੰਗਣਾ ਨਹੀਂ ਹੈਗਾ।
ਕੋਈ ਗੱਲ ਨਹੀਂ ਭਾਜੀ।
ਕਿਉਂਕਿ ਮੈਂ ਤੈਨੂੰ ਆਪਣਾ ਵਰਕਰ ਨਹੀਂ, ਤੈਨੂੰ ਆਪਣਾ ਭਰਾ ਸਮਝ ਕੇ ਰੱਖਿਆ।
ਠੀਕ ਹੈ ਭਾਜੀ, ਕੋਈ ਨਹੀਂ ਭਾਜੀ। ਵੈਸੇ ਮੈਨੂੰ ਹੁਣ ਨੌਕਰੀ ਮਿਲ ਹੀ ਜਾਣੀ ਹੈ, ਮੈਂ ਕਿਤੇ ਗੱਲ ਕੀਤੀ ਹੈ, ਮੈਨੂੰ ਉਹਨਾਂ ਨੇ 20-22 ਹਜ਼ਾਰ ਰੁਪਏ ਦੇ ਦੇਣਾ। ਕੋਈ ਗੱਲ ਨਹੀਂ ਭਾਜੀ, ਫਿਰ ਵੀ ਸ਼ੁਕਰੀਆ ਤੁਹਾਡਾ।
ਚਲ ਬਹੁਤ ਵਧੀਆ, ਬਹੁਤ ਵਧੀਆ।
ਬਹਿ ਜਾ ਇੱਕ ਮਿੰਟ, ਉਹ ਦੇਈ ਦੇ ਜਰਾ।
ਉਹ ਤੂੰ ਖੜ ਜਾ।
ਉਹ ਨਹੀਂ ਸਮਝਿਆ ਕਰ, ਬਹਿ ਜਾ, ਬਹਿ, ਦੱਸਦੇ ਆ ਤੈਨੂੰ।
ਕੀ ਦੇਣਾ ਭਾਜੀ?
ਉਹ ਯਾਰ ਮਨਿੰਦਰ,
ਕੋਈ ਨਹੀਂ, ਦੱਸਦੇ ਯਾਰ, ਉਹ ਜਿਹੜਾ ਜ਼ਰੂਰੀ ਆ ਤਾਂ।
ਕੀ ਦੇਣਾ ਭਾਜੀ?
ਯਾਰ ਹੁਣ ਤੈਨੂੰ ਕੀ ਲੋੜ ਸੀ ਯਾਰ?
ਚੱਲ ਦੇ ਤੂੰ, ਕੋਈ ਗੱਲ ਨਹੀਂ।
ਕਿਸੇ ਚੀਜ਼ ਦਾ ਪਰਦਾ ਵੀ ਹੁੰਦਾ।
ਕੋਈ ਨਹੀਂ, ਦੇ ਦੇ ਜਦ ਮੈਂ ਕਹਿ ਰਿਹਾ ਤੈਨੂੰ।
ਕੀ ਦੇਣਾ ਭਾਜੀ? ਮੈਂ ਸਮਝ ਨਹੀਂ ਰਿਹਾ। ਮਨਿੰਦਰ ਭਾਜੀ, ਕੀ ਕਹਿ ਰਹੇ ਹੋ ਤੁਸੀਂ?
ਮੈਂ ਦੱਸਦਾ, 2 ਮਿੰਟ ਬਹਿ ਜਾ।
ਆ ਨਾ ਸਰਕਾਰ, ਜਦੋਂ ਤੂੰ ਮੇਰੇ ਕੋਲੇ ਆਇਆ ਸੀ ਨਾ, ਤੇ ਮੈਂ ਤੇਰੀ ਕੁੜੀ ਲਈ ਇੱਕ ਡਾਕਖਾਨੇ ਤੋਂ ਯੋਜਨਾ ਲਈ ਸੀ। 3000 ਰੁਪਇਆ ਮਹੀਨੇ ਦਾ ਜਾਂਦਾ ਇਹਦੇ 'ਚ।
ਸਰਕਾਰ ਦੀ ਸੁਣੀ ਹੋਣੀ ਆ, ਸੁਕੰਨਿਆ ਸਮਰਿੱਧੀ ਚੱਲਦੀ ਜਿਹੜੀ।
ਹਾਂਜੀ ਭਾਜੀ, ਹਾਂਜੀ।
ਜਦੋਂ ਤੇਰੀ ਕੁੜੀ ਤੇਰੀ ਹੋ ਗਈ ਨਾ 18 ਸਾਲ ਦੀ, ਫਿਰ ਉਸ ਤੋਂ ਬਾਅਦ ਤੂੰ ਵਿਆਹ ਕਰਨਾ ਜਾਂ ਉਹਦੀ ਪੜ੍ਹਾਈ 'ਤੇ ਖਰਚਾ ਕਰਨਾ, ਤੇ ਤੈਨੂੰ ਪੱਲਿਓਂ ਪੈਸੇ ਖਰਚਣ ਦੀ ਲੋੜ ਨਹੀਂ ਪੈਣੀ।
ਇਹਦਾ ਨਾ 3000 ਰੁਪਇਆ ਮਹੀਨਾ ਜਾਂਦਾ, ਠੀਕ ਹੈ, 36,000 ਸਾਲ ਦਾ। ਤੈਨੂੰ 2 ਸਾਲ ਹੋ ਗਏ ਤੇ ਤੇਰਾ 76,000 ਰੁਪਇਆ ਬਣਿਆ ਪਿਆ ਇਹਦੇ ਤੇ, ਸੌਰੀ 72,000 ਰੁਪਇਆ ਇਹਦੇ ਤੇ ਬਣਿਆ ਪਿਆ ਤੇਰਾ, ਠੀਕ ਹੈ।
ਦੋ 72,000 ਰੁਪਏ ਤੇਰਾ ਹੋਇਆ ਹੋਇਆ।
ਇਹ ਪਰ ਤੈਨੂੰ ਮਿਲਣੇ ਨਹੀਂ ਹੈਗੇ।
ਇਹ ਤੂੰ ਨਹੀਂ ਕਢਾ ਸਕਦਾ, ਮਿਲਣੇ ਤੇਰੀ ਬੇਟੀ ਨੂੰ ਹੀ ਆ।
ਸਮਝ ਗਿਆ ਭਾਜੀ, ਪਰ ਇੱਕ ਕੀਤਾ ਤਾਂ ਭਾਜੀ ਤੁਸੀਂ ਮੇਰੇ ਲਈ ਹੈ ਨਾ, ਮਤਲਬ ਮੇਰੀ ਬੇਟੀ ਲਈ ਕੀਤਾ ਨਾ।
ਬਸ ਤੂੰ ਹੁਣ ਇੰਨਾ ਕੰਮ ਕਰਨਾ, ਇਹ ਟੁੱਟਣ ਨਾ ਦੀ ਸਕੀਮ ਤੂੰ। ਚਾਹੇ ਤੂੰ ਕੰਮ ਜਿੱਥੇ ਮਰਜ਼ੀ ਕਰ, ਪਰ ਇਹ ਕੰਟੀਨਿਊ ਰੱਖੀ, ਚਾਹੇ 1000 ਰੁਪਏ ਚਾਹੇ 1500, ਜਿੰਨੇ ਤੂੰ ਕੱਢ ਸਕਦਾ ਨਾ, ਕੱਢ ਕੇ ਜਮ੍ਹਾਂ ਕਰਾਈ ਜਾਈਂ। ਇਹ ਅੱਗੇ ਉਹਦੇ ਕੰਮ ਆਉਣਗੇ।
ਪਰ ਭਾਜੀ ਤੁਸੀਂ ਇੰਨਾ ਵੱਡਾ, ਤੁਸੀਂ ਮੇਰੇ ਲਈ ਸੋਚਿਆ, ਇੰਨਾ ਵੱਡਾ ਸਟੈਪ ਚੱਕਿਆ, ਮੈਨੂੰ ਦੱਸਿਆ ਵੀ ਨਹੀਂ, ਤੇ ਮੈਂ ਤੁਹਾਡੇ ਨਾਲ ਆਪਣੀ ਤਨਖਾਹ ਪਿੱਛੇ ਬਹਿਸ ਕਰੀ ਜਾਂਦਾ ਸੀ।
ਇਹ ਨਾ ਧੰਨਵਾਦ ਕਰ ਤੂੰ ਸਰਕਾਰ, ਇਹ ਧੰਨਵਾਦ ਕਰ ਮਨਿੰਦਰ ਦਾ। ਜਿੱਦਣ ਤੂੰ ਆਇਆ ਸੀ ਨਾ, ਉਸ ਤੋਂ ਅਗਲੇ ਦਿਨ ਹੀ ਮਨਿੰਦਰ ਨੇ ਮੈਨੂੰ ਸਲਾਹ ਦਿੱਤੀ ਸੀ। ਤੂੰ ਮੈਨੂੰ ਦੱਸਿਆ ਸੀ ਨਾ ਵੀ ਭਾਜੀ ਮੇਰੇ ਬੇਟੀ ਹੈ ਇੱਕ, ਤੇ ਮੇਰੀ ਸਿਸਟਰ ਦਾ ਵਿਆਹ ਵੀ ਕਰਨਾ ਮੈਂ, ਤੇ ਉਹਨੇ ਕਿਹਾ ਸੀ ਉਹਦੀ ਬੇਟੀ ਲਈ ਇੱਕ ਸਕੀਮ ਜਿਹੜੀ ਹੈਗੀ ਆ ਉਹ ਚਾਲੂ ਕਰ ਦੇ, ਵੀ ਇਹਨੂੰ ਪਤਾ ਨਾ ਲੱਗੇ ਵੀ ਕੱਲ੍ਹ ਨੂੰ ਇਹਦੀ ਧੀ ਵੱਡੀ ਹੁੰਦੀ ਹੈ ਤੇ ਉਹਦੇ ਵਿਆਹ ਦਾ ਜਾਂ ਉਹਦੀ ਪੜ੍ਹਾਈ ਦਾ ਜਾਂ ਉਹਦਾ ਕੋਈ ਖਰਚਾ ਇਹਦੇ ਤੇ ਬੋਝ ਨਾ ਬਣੇ।
ਹਾਂਜੀ ਭਾਜੀ।
ਇਹ ਤੈਨੂੰ ਮੈਨੂੰ ਕਿਹਾ ਸੀ ਦੱਸਣਾ ਹੀ ਨਹੀਂ, ਕਿ ਜਦੋਂ ਵੱਡੀ ਹੋਊਗੀ ਕੁੜੀ ਉਦੋਂ ਹੀ ਆਪਾਂ ਪੈਸੇ ਉਹਦੇ ਕਢਾ ਕੇ ਦੇਵਾਂਗੇ ਇਹਨੂੰ।
Thank you Maninder ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਵਜੋਤ ਭਾਜੀ, ਤੁਸੀਂ ਮੇਰੇ ਪਰਿਵਾਰ ਲਈ, ਮੇਰੇ ਲਈ ਇੰਨਾ ਸੋਚਿਆ, ਮੇਰੀ ਧੀ ਦੇ ਫਿਊਚਰ ਬਾਰੇ ਇੰਨਾ ਸੋਚੀ ਬੈਠੇ ਹੋ।
ਦੇਖ, ਤੇਰੀ ਇਕੱਲੇ ਦੀ ਧੀ ਨਹੀਂ, ਉਹ ਮੇਰੀ ਵੀ ਕੁਛ ਹੈ, ਮੇਰੀ ਵੀ ਧੀ ਹੈ, ਮੇਰੀ ਵੀ ਭਤੀਜੀ ਹੈ। ਤੇ ਮੈਂ ਤੈਨੂੰ ਕਦੇ ਵਰਕਰ ਦੀ ਤਰ੍ਹਾਂ ਟਰੀਟ ਨਹੀਂ ਕੀਤਾ, ਮੈਂ ਤੈਨੂੰ ਛੋਟੇ ਭਰਾ ਦੀ ਤਰ੍ਹਾਂ ਟਰੀਟ ਕੀਤਾ ਹੈ। ਤਨਖਾਹ
ਪਰ ਮੈਂ ਤਾਂ ਤੁਹਾਡੇ ਨਾਲ ਵਰਕਰਾਂ ਵਾਲੀ ਵੀ ਨਹੀਂ ਨਾ ਕੀਤੀ ਭਾਜੀ। ਮੈਂ ਕੁਝ ਪੈਸਿਆਂ ਪਿੱਛੇ ਡੋਲ ਗਿਆ, ਭੁੱਲ ਗਿਆ ਕਿ ਕਿਵੇਂ ਤੁਸੀਂ ਮੇਰੀ ਭੈਣ ਦੇ ਵਿਆਹ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ। ਤੇ ਸ਼ਾਇਦ ਮਨਿੰਦਰ ਭਾਜੀ ਉਸ ਦਿਨ ਤੁਸੀਂ ਦੋਨੋਂ ਨਾ ਨਾ ਹੁੰਦੇ, ਮੇਰੀ ਭੈਣ ਦੇ ਸਹੁਰਿਆਂ ਨੇ ਜਿਹੜੀ ਅੱਤ ਚੱਕੀ ਸੀ ਉਹ ਸ਼ਾਇਦ ਮੈਂ ਕਾਬੂ ਨਾ ਕਰ ਪਾਉਂਦਾ।
ਨਹੀਂ ਚਲੋ ਸਾਡੀ ਵੀ ਭੈਣ ਹੀ ਆ, ਕੋਈ ਚੱਕਰ ਨਾ, ਕੋਈ ਦਿਲ ਤੇ ਨਾ ਲਾ ਵਾਲੀ ਗੱਲ ਕੋਈ।
ਕੋਈ ਗੱਲ ਨਹੀਂ, ਮੈਂ ਅੱਜ ਵੀ ਉੱਥੇ ਹੀ ਹਾਂ,
ਅਸੀਂ ਵੀ ਤੇਰੇ ਨਾਲ ਹੀ ਖੜੇ ਆ, ਜੇ ਹੁਣ ਕਿੱਥੇ ਕੰਮ ਹੋਰ ਵੀ ਕਰੇਂਗਾ ਤਾਂ ਵੀ ਤੇਰੇ ਨਾਲ ਆ, ਜਦੋਂ ਮਰਜ਼ੀ ਯਾਦ ਕਰ ਲਈ, ਕੋਈ ਇੱਦਾਂ।
ਤੇਰੇ ਨਾਲ ਹੀ ਆ ਅਸੀਂ। ਜਦੋਂ ਵੀ ਕਿਤੇ ਤੈਨੂੰ ਸਾਡੀ ਲੋੜ ਪੈਂਦੀ ਹੈ, ਅਸੀਂ ਤੇਰੇ ਨਾਲ ਹੈ। ਇਹ ਕੰਮ ਚੱਲਦੇ ਰਹਿੰਦੇ ਆ।
ਨਹੀਂ ਭਾਜੀ, ਮੈਨੂੰ ਮਾਫ ਕਰ ਦਿਓ ਭਾਜੀ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਮੈਨੂੰ ਮਾਫ ਕਰ ਦਿਓ। ਤੁਸੀਂ ਦੋਵਾਂ ਨੇ ਤਾਂ ਉਹ ਕੀਤਾ ਜੋ ਸ਼ਾਇਦ ਇੱਕ ਸਗਾ ਭਰਾ ਵੀ ਨਹੀਂ ਕਰਦਾ।
ਦੇਖ ਨਹੀਂ, ਦੇਖ ਸਰਕਾਰ, ਤੂੰ ਛੋਟਾ ਭਰਾ ਆ, ਗਲਤੀਆਂ ਹੋ ਜਾਂਦੀਆਂ, ਕੋਈ ਗੱਲ ਨਹੀਂ, ਪਰ ਇਹ ਬਹੁਤ ਜ਼ਰੂਰੀ ਹੈ, ਜੇ ਕਿਤੇ ਹੋਰ ਵੀ ਕੰਮ ਕਰੇਗਾ ਨਾ ਤੇ ਇਹਦੇ 'ਚ ਪੈਸੇ ਜਮ੍ਹਾਂ ਕਰਾਣੇ ਬੰਦ ਨਾ ਕਰੀ।
ਨਹੀਂ ਮਨਿੰਦਰ ਭਾਜੀ, ਪਲੀਜ਼ ਤੁਸੀਂ ਆ ਭਾਜੀ ਨੂੰ ਸਮਝਾਓ। ਭਾਜੀ, ਇਹ ਕਾਗਜ਼ ਵੀ ਤੁਹਾਡੇ ਕੋਲ ਹੀ ਨੇ। ਮੇਰੀ ਧੀ ਦੇ ਬਾਰੇ ਜੋ ਤੁਸੀਂ ਸੋਚਿਆ ਹੋਇਆ, ਮੈਨੂੰ ਨਹੀਂ ਲੱਗਦਾ ਕਿ ਮੈਂ ਵੀ ਉਹਨਾਂ ਸੋਚ ਸਕਦਾ। ਤੇ ਆ ਫੜੋ ਭਾਜੀ, ਆ ਫੜੋ, ਮੈਂ ਮਹੀਨੇ ਦੇ ਐਂਡ 'ਚ ਹੀ ਲਵਾਂਗਾ ਤਨਖਾਹ। ਮੈਂ ਹੁਣ ਚੱਲਿਆ ਕੰਮ ਤੇ, ਮੈਂ ਕੰਮ ਕਰਕੇ ਆਵਾਂਗਾ ਤੇ ਮੈਂ ਕੱਲ ਸਵੇਰੇ ਪੂਰੇ ਟਾਈਮ ਤੇ ਆਵਾਂਗਾ। ਮਨਿੰਦਰ ਭਾਜੀ, thank you so much ਭਾਜੀ।
ਬਸ ਕੋਈ ਨਹੀਂ ਭਰਾ ਮੈਂ ਯਾਰ, ਤੂੰ ਕੋਈ ਚੱਕਰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਭਾਜੀ
ਐਦਾਂ ਨਹੀਂ ਸੋਚਣਾ।
ਹਾਂ,
ਚੱਲ ਕੰਮ ਕਰ ਮੇਰਾ ਛੋਟਾ ਭਰਾ, ਠੀਕ ਹੈ?
Thank you ਭਾਜੀ।
ਕਦੇ ਵੀ ਲੋੜ ਹੋਈ ਕਿਸੇ ਚੀਜ਼ ਦੀ, ਸੰਗਣਾ ਨਹੀਂ ਹੈਗਾ ਤੂੰ।
ਤੇਰਾ ਆਪਣਾ ਕੰਮ ਆ, ਤੇਰੇ ਨੌਕਰੀ ਨਹੀਂ।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਤੈਨੂੰ ਕੀ ਲੋੜ ਸੀ ਯਾਰ ਉਹਨੂੰ ਦੱਸਣ ਦੀ?
ਨਹੀਂ, ਇਹ ਦੱਸਣਾ ਜ਼ਰੂਰੀ ਸੀਗਾ। ਜੇ ਆਹ ਟਾਈਮ ਨਾ ਦੱਸਦੇ ਫਿਰ ਉਹਨੂੰ ਪਤਾ ਕਿੱਦਾਂ ਲੱਗਣਾ ਸੀਗਾ? ਤੂੰ ਇੰਨਾ ਸੋਚਦਾ ਯਾਰ ਉਹਦੇ ਬਾਰੇ, ਉਹਨੂੰ ਵੀ ਅਹਿਸਾਸ ਹੋਣਾ ਚਾਹੀਦਾ ਸੀ ਨਾ।
ਪਰ ਚਲੋ ਕੋਈ ਨਹੀਂ, ਸਮਾਂ ਇਹੋ ਜਿਹੀ ਚੀਜ਼ ਆ, ਹਰੇਕ ਨੂੰ ਅਹਿਸਾਸ ਕਰਾ ਦਿੰਦਾ।
ਹੂੰ। ਚਲੋ ਛੋੜ।